ਸਤਿ ਸ੍ਰੀ ਅਕਾਲ, shirkattv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਰੋਪੜ ਸ਼ਹਿਰ ਦੇ ਵਿੱਚ ਖੜੇ ਹਾਂ ਦੋਸਤੋ। ਹੁਣੇ ਸਤਲੁਜ ਦਰਿਆ ਦਾ ਜਿਹੜਾ ਇੱਕ ਝਾਕਾ ਲੈ ਕੇ ਆਏ ਹਾਂ। ਦਰਿਆ ਦੇ ਵਿੱਚ ਅਸੀਂ ਹੁਣੇ ਦੇਖ ਕੇ ਆਏ ਹਾਂ, ਦਰਿਆ ਦੇ ਵਿੱਚ ਪਾਣੀ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧਿਆ ਹੋਇਆ, ਕਿਉਂਕਿ ਭਾਖੜਾ ਨੰਗਲ ਡੈਮ ਦੇ ਵਿੱਚੋਂ ਫਲੱਡ ਗੇਟ ਖੋਲ੍ਹੇ ਗਏ ਨੇ। ਫਲੱਡ ਗੇਟ ਖੋਲ੍ਹਣ ਤੋਂ ਬਾਅਦ ਵਿੱਚ ਸਤਲੁਜ ਦਰਿਆ ਦਾ ਜਿਹੜਾ ਪੱਧਰ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਜਿਹੜਾ ਦਰਿਆ ਹੈ ਜਾ ਕੇ ਫਿਰ ਇਹ ਬਿਆਸ ਦਰਿਆ ਦੇ ਨਾਲ ਹੀ ਮਿਲਦਾ। ਸਤਲੁਜ ਬਿਆਸ ਦਾ ਜਿੱਥੇ ਮੇਲ ਹੁੰਦਾ ਉੱਥੇ ਤੋਂ ਜਿਹੜੇ ਬੰਨ੍ਹ ਕਾਫੀ ਜਗ੍ਹਾ ਤੋਂ ਟੁੱਟੇ ਹੋਏ ਨੇ, ਤਾਂ ਕਾਫੀ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੜ੍ਹ ਆਇਆ ਹੋਇਆ। ਹੜ੍ਹ ਆਉਣ ਦੇ ਕਾਰਨ ਬਹੁਤ ਸਾਰੇ ਇਲਾਕੇ ਜਿਹੜੇ ਪ੍ਰਭਾਵਿਤ ਹੋਏ ਨੇ। ਹਜ਼ਾਰਾਂ ਹੀ ਏਕੜ, ਲੱਖਾਂ ਹੀ ਏਕੜ ਜਿਹੜੀ ਫਸਲ ਹੈ ਉਹ ਜਿਹੜੀ ਬਰਬਾਦ ਹੋ ਗਈ ਆ ਪਾਣੀ ਦੇ ਵਿੱਚ ਡੁੱਬਣ ਕਾਰਨ। ਤਾਂ ਉੱਥੇ ਹੀ ਜੇਕਰ ਗੱਲ ਕਰੀ ਜਾਵੇ ਰਾਹਤ ਸਮੱਗਰੀ ਦੀ, ਤਾਂ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਉੱਥੇ ਰਾਹਤ ਸਮੱਗਰੀ ਲੈ ਕੇ ਪਹੁੰਚੀਆਂ ਨੇ। ਬਹੁਤ ਸਾਰੇ ਉੱਥੇ ਜਿਹੜੇ ਨਾਮੀ ਚਿਹਰੇ ਪਹੁੰਚੇ ਨੇ, ਪਰ ਲੋਕਾਂ ਦੇ ਕੋਲ ਕਈ ਵਾਰੀ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਮੌਕਾ ਹੁੰਦਾ ਜਦੋਂ ਸਿਆਸਤ ਚਮਕਾਉਣੀ ਹੁੰਦੀ ਆ, ਬਹੁਤ ਸਾਰੇ ਚਿਹਰੇ ਉੱਥੇ ਸਿਆਸਤ ਚਮਕਾਉਣ ਲਈ ਜਾਂਦੇ ਨੇ। ਰਾਹਤ ਸਮੱਗਰੀ ਲੈ ਕੇ ਜਾਣਾ ਉਹਨਾਂ ਦਾ ਇੱਕ ਸਿਰਫ ਮਕਸਦ ਹੁੰਦਾ ਕਿ ਅਸੀਂ ਲੋਕਾਂ ਦੇ ਕੋਲੋਂ ਵੋਟਾਂ ਬਟੋਰਨੀਆਂ। ਪਰ ਜਿਹੜੇ ਜ਼ਿਆਦਾਤਰ ਸਮਾਜ ਸੇਵੀ ਜਾਂ ਸੰਸਥਾ ਚਲਾਉਣ ਵਾਲੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਰੱਬ ਦੇ ਪਿਆਰੇ ਜਾਂ ਫਿਰ ਦੁਖੀਆਂ ਦੇ ਸਹਾਰੇ ਆਪਾਂ ਕਹਿ ਸਕਦੇ ਹਾਂ, ਜਿਹੜੇ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ, ਉਹ ਦਿਖਾਵੇ ਤੋਂ ਦੂਰ ਰਹਿੰਦੇ ਨੇ, ਜਿਹੜੀ ਸੇਵਾ ਕਰਦੇ ਨੇ ਜਦੋਂ ਪਤਾ ਵੀ ਨਹੀਂ ਲੱਗਣ ਦਿੰਦੇ ਨੇ। ਤਾਂ ਬਹੁਤ ਸਾਰੀਆਂ ਸੰਸਥਾਵਾਂ ਉੱਥੇ ਜਾ ਰਹੀਆਂ ਨੇ, ਜਾ ਕੇ ਉਹਨਾਂ ਵੱਲੋਂ ਰੀਲਾਂ ਬਣਾਈਆਂ ਜਾ ਰਹੀਆਂ ਨੇ, ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ, ਇੱਕ ਦਿਖਾਵਾ ਕੀਤਾ ਜਾ ਰਿਹਾ ਕਿ ਅਸੀਂ ਹੀ ਤੁਹਾਡੇ ਕੰਮ ਆਏ ਹਾਂ, ਹੋਰ ਕੋਈ ਕੰਮ ਨਹੀਂ ਆਇਆ। ਜੇਕਰ ਬੀਤੇ ਕੱਲ੍ਹ ਦੀ ਗੱਲ ਕਰੀ ਜਾਵੇ ਤਾਂ ਕੱਲ੍ਹ ਬਹੁਤ ਸਾਰੇ ਉੱਥੇ ਨਾਮੀ ਚਿਹਰੇ, ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਹੜੀ ਉੱਥੇ ਆ ਕੇ ਸ਼ਿ ਸ਼ਿਰਕਤ ਕੀਤੀ ਹੈ, ਲੋਕਾਂ ਦੀ ਜਿਹੜੀ ਮਦਦ ਕੀਤੀ ਹੈ, ਪਸ਼ੂਆਂ ਦੇ ਲਈ ਚਾਰਾ, ਮਨੁੱਖਾਂ ਦੇ ਲਈ ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ, ਬੇੜੀਆਂ ਦਾ ਪ੍ਰਬੰਧ ਹੈ, ਉੱਥੇ ਸੇਫਟੀ ਜੈਕਟਾਂ ਦਾ ਪ੍ਰਬੰਧ, ਹੋਰ ਜਿਹੜੇ ਨਿੱਕੇ ਮੋਟੇ ਰਾਸ਼ਨ ਨੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਚਾਹੀਦੇ ਹੁੰਦੇ ਨੇ, ਉਹ ਸਾਰੇ ਉੱਥੇ ਦੇ ਕੇ ਆਏ ਨੇ। ਤਾਂ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਵੀ ਇੱਕ ਜਿਹੜੀ ਹੈ ਹੜ੍ਹ ਪੀੜਤਾਂ ਦੇ ਦੇ ਲਈ ਜਿਹੜੀ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਨਾਲ ਜਾ ਕੇ ਖੜ੍ਹਨਾ ਚਾਹੀਦਾ। ਤਾਂ ਜੇਕਰ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਜਿਹੜਾ ਉੱਥੇ ਰਾਹਤ ਸਮੱਗਰੀ ਪਹੁੰਚਾ ਕੇ ਆਏ ਨੇ। ਉਹਨਾਂ ਦੇ ਵੱਲੋਂ ਵੀ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ, ਦੌਰਾ ਕੀਤਾ ਗਿਆ ਹੜ੍ਹ ਪ੍ਰਭਾਵਿਤ ਏਰੀਏ ਦਾ। ਤਾਂ ਦੂਜੇ ਪਾਸੇ ਅੱਜ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਵੱਲੋਂ ਦਸ ਹਜ਼ਾਰ ਲੀਟਰ ਡੀਜ਼ਲ ਅਤੇ ਹੋਰ ਜਿਹੜੀ ਰਾਹਤ ਸਮੱਗਰੀ ਆ ਲੋਕਾਂ ਨੂੰ ਦਿੱਤੀ ਗਈ ਆ। ਸੁਖਬੀਰ ਬਾਦਲ ਹੋਣੀ ਵੀ ਗਰਾਊਂਡ 'ਤੇ ਆਪ ਅੱਜ ਉਤਰੇ ਹੋਏ ਨੇ, ਲੋਕਾਂ ਦੀ ਜਿਹੜੀ ਮੁਸ਼ਕਲਾਂ ਉਹ ਸੁਣਨ ਦੇ ਲਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਦੇ ਵੱਲੋਂ ਪਰਸੋਂ ਜਿਹੜੀ ਇੱਥੇ ਇੱਕ ਜਿਹੜੀ ਜਾ ਕੇ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ ਸੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ, ਉਹਨਾਂ ਦੇ ਵੱਲੋਂ ਵੀ ਇੱਕ ਐਲਾਨ ਹੈ ਜਿਹੜਾ ਕੀਤਾ ਗਿਆ ਕਿ ਲੋਕਾਂ ਦੇ ਜਿਹੜੀ ਭਰਪਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ, ਜਿਹੜੇ ਲੋਕਾਂ ਦੇ ਨੁਕਸਾਨ ਹੋਏ ਨੇ ਉਹਨਾਂ ਨੂੰ ਪਤਾ ਕੀਤਾ ਜਾਵੇ ਕਿਹਦਾ ਕਿਹਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ। ਤਾਂ Punjab ਸਰਕਾਰ ਦੇ ਵੱਲੋਂ ਵੀ ਜਿਹੜੀ ਹੈ ਰਾਹਤ ਸਮੱਗਰੀ ਉੱਥੇ ਭੇਜੀ ਗਈ ਹੈ। Punjab ਸਰਕਾਰ ਦਾ ਇੱਕ ਮੰਤਰੀ ਅਜਿਹਾ ਹੈ ਲਾਲਜੀਤ ਭੁੱਲਰ, ਜਿਸ ਨੂੰ ਲੋਕ ਬੜਾ ਹੀ ਚਾਹੁੰਦੇ ਨੇ। ਉਸ ਇਲਾਕੇ ਦੇ ਵਿੱਚ ਲੋਕਾਂ ਦਾ ਕਹਿਣਾ ਕਿ ਲਾਲਜੀਤ ਭੁੱਲਰ ਇੱਕ ਅਜਿਹਾ ਮੰਤਰੀ ਹੈ ਜਿਹੜਾ ਪਹਿਲਾਂ ਤੋਂ ਹੀ ਲੋਕਾਂ ਦੇ ਨਾਲ ਜੁੜਿਆ ਹੋਇਆ। ਪਹਿਲਾਂ ਵੀ ਇਸਨੇ ਮੰਤਰੀ ਬਣਨ ਤੋਂ ਸਾਡੀ ਜਿਹੜੀ ਹੈਲਪ ਕੀਤੀ ਸੀ, ਸਾਨੂੰ ਵੱਡੇ ਜਿਹੜੇ ਪੱਧਰ 'ਤੇ ਸਾਨੂੰ ਰਾਹਤ ਸਮੱਗਰੀ ਭੇਜ ਕੇ ਗਏ ਸੀ। ਤਾਂ ਇਸ ਵਾਰ ਵੀ ਲਾਲਜੀਤ ਭੁੱਲਰ ਹੋਣੀ ਆਪ ਗਰਾਊਂਡ ਦੇ ਉੱਪਰ ਉਤਰੇ ਹੋਏ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਲੋਕਾਂ ਦੀ ਜਿਹੜੀ ਗੱਲਬਾਤ ਸੁਣੀ ਜਾ ਰਹੀ ਹੈ, ਲੋਕਾਂ ਨੂੰ ਜਿਹੜੀ ਰਾਹਤ ਸਮੱਗਰੀ ਆ ਉਹ ਪਹੁੰਚਾਈ ਜਾ ਰਹੀ ਆ। ਤਾਂ ਦੂਜੇ ਪਾਸੇ ਹੋਰ ਵੀ ਬਹੁਤ ਸਾਰੇ ਮਸਲੇ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਇੱਕ ਜਿਹੜੇ ਗੰਭੀਰ ਮਸਲੇ ਨੇ ਬਿਮਾਰੀ ਫੈਲਣ ਦੇ, ਕਿ ਕਿਤੇ ਬਿਮਾਰੀ ਨਾ ਫੈਲ ਜਾਵੇ, ਤਾਂ ਡਾਕਟਰਾਂ ਦੀਆਂ ਟੀਮਾਂ ਵੀ ਅਲੱਗ-ਅਲੱਗ ਸੰਸਥਾਵਾਂ ਦੇ ਵੱਲੋਂ ਜਿਹੜੀਆਂ ਉੱਥੇ ਭੇਜੀਆਂ ਗਈਆਂ ਨੇ। ਤਾਂ ਇੱਕ ਸੰਸਥਾ ਹੋਰ ਹੈ, ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜਾ ਪਾਣੀ ਦਾ ਪ੍ਰਬੰਧ ਪੀਣ ਵਾਲੇ ਦਾ ਕੀਤਾ ਹੋਇਆ, ਮੈਡੀਕਲ ਸਹੂਲਤਾਂ ਉੱਥੇ ਦਿੱਤੀਆਂ ਜਾ ਰਹੀਆਂ। ਸੋ ਸੋਚਣ ਦਾ ਵਿਸ਼ਾ ਇਹ ਵੀ ਹੈ ਕਿ Punjab ਇੱਕ ਅਜਿਹੀ ਸਟੇਟ ਹੈ, Punjab ਇੱਕ ਅਜਿਹਾ ਸੂਬਾ, ਜਦੋਂ ਦੇਸ਼ ਦੇ ਕਿਸੇ ਵੀ ਸੂਬੇ ਦੇ ਉੱਪਰ ਆਫਤ ਆਉਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਕੁਦਰਤੀ ਕਰੋਪੀ ਆਉਂਦੀ ਹੈ, ਤਾਂ Punjabi ਮੂਹਰੇ ਹੋ ਕੇ ਆਪਣੀਆਂ ਛਾਤੀਆਂ ਡਾਹ ਦਿੰਦੇ ਨੇ, ਮੋਢੇ ਨਾਲ ਮੋਢਾ ਲਾ ਕੇ ਜਾ ਕੇ ਖੜ੍ਹਦੇ ਨੇ। ਧਰਾਲੀ ਵਰਗੇ ਇਹ ਖੇਤਰਾਂ ਦੇ ਵਿੱਚ ਜਦੋਂ ਬਾੜ ਆਉਂਦੀ ਹੈ ਤਾਂ ਖਾਲਸਾ ਜਿਹੜੇ ਫਸਟ ਏਡ ਲੈ ਕੇ ਉੱਥੇ ਪਹੁੰਚ ਜਾਂਦੇ ਨੇ। ਤਾਂ Punjabi ਜਿਹੜੇ ਆ ਧਰਾਲੀ ਗਾਉਂ ਲੋ ਪਿੰਡ ਦੇ ਲੋਕਾਂ ਦੀ ਜਾ ਕੇ ਤਹਿ ਦਿਲੋਂ ਮਦਦ ਕਰਦੇ ਨੇ। ਖਾਲਸਾ ਏਡ ਦੇ ਵੱਲੋਂ ਉੱਥੇ ਲੋਕਾਂ ਨੂੰ ਹਰ ਇੱਕ ਸਹੂਲਤ ਜਿਹੜੀ ਮੁਹੱਈਆ ਕਰਾਈ ਗਈ। ਪਰ ਪੂਰੇ ਦੇਸ਼ ਦੇ ਵਿੱਚ ਇੰਨੇ ਸੂਬੇ ਨੇ, ਇੱਕ ਵੀ ਸੂਬੇ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਅਸੀਂ Punjab ਦੇ ਵਿੱਚ ਜਾ ਕੇ Punjabi ਦੀ ਹੈਲਪ ਕਰਨੀ ਹੈ। ਹਾਲਾਂਕਿ Punjabi ਨੂੰ ਹੈਲਪ ਦੀ ਲੋੜ ਨਹੀਂ, ਕਿਸੇ ਨੇ ਵੀ ਇਹ ਆਵਾਜ਼ ਨਹੀਂ ਚੱਕੀ ਕਿ ਅਸੀਂ Punjab ਦੇ ਨਾਲ ਖੜ੍ਹੇ ਹਾਂ, ਝੂਠਾ ਵੀ ਲਿਖ ਕੇ ਕਿਸੇ ਦੇ ਪਾਇਆ ਨਹੀਂ। ਜਦਕਿ Punjab ਇੱਕ ਅਜਿਹਾ ਸੂਬਾ, ਜਦੋਂ ਕਿਸੇ ਵੀ ਸੂਬੇ ਦੇ ਉੱਪਰ ਆਫਤ ਆਉਂਦੀ ਹੈ ਤਾਂ ਜਾ ਕੇ ਮੂਹਰੇ ਹੋ ਕੇ ਖੜ੍ਹ ਜਾਂਦੇ ਨੇ ਲੋਕ, ਹੈਲਪ ਕਰਦੇ ਨੇ, Punjabi ਜਾ ਕੇ ਲੰਗਰ ਲਾ ਦਿੰਦੇ ਨੇ। ਤਾਂ ਦੂਜੇ ਪਾਸੇ ਜੇਕਰ ਗੱਲ ਕਰੀ ਜਾਵੇ, ਇੱਕ ਹੋਰ ਜਿਹੜਾ ਗੰਭੀਰ ਮਸਲਾ ਇਸ ਹੜ੍ਹਾਂ ਦੇ ਦੌਰ ਦੇ ਵਿੱਚ Punjab ਦੇ ਵਿੱਚ ਚੱਲ ਰਿਹਾ ਹੈ, ਇੱਕ ਮੁੰਡਾ ਜਿਹੜਾ ਹਰਜਿੰਦਰ ਸਿੰਘ ਹੈ, ਅਮਰੀਕਾ ਦੇ ਵਿੱਚ ਟਰਾਲੇ ਦੇ ਨਾਲ ਜਿਸ ਦੀ ਇੱਕ ਹਾਦਸਾ ਹੋਇਆ ਵੱਡਾ, ਉਸ ਜਿਹੜੇ ਮੁੰਡੇ ਨੂੰ ਇੱਕ ਜਿਹੜੀ ਸਜ਼ਾ ਆ ਉਹ ਸਜ਼ਾ ਬੋਲ ਦਿੱਤੀ ਗਈ ਹੈ। ਦੱਸ ਦਈਏ ਕਿ ਉਸਨੂੰ ਚਾਲੀ ਤੋਂ ਵੱਧ ਸਾਲ ਦੀ ਜਿਹੜੀ ਸਜ਼ਾ ਉਹ ਬੋਲ ਦਿੱਤੀ ਗਈ ਹੈ। ਤਾਂ ਇੱਕ ਝੂਠੀ ਜਿਹੜੀ ਅਫਵਾਹ ਉਡਾਈ ਜਾ ਰਹੀ ਸੀ ਕਿ ਪਟੀਸ਼ਨਾਂ ਪਾਓ, ਜਿਹੜੀਆਂ ਕਿਸੇ ਨੇ ਔਨਲਾਈਨ ਇੱਕ ਝੂਠੀ ਅਫਵਾਹ ਉਡਾ ਕੇ ਬਹੁਤ ਸਾਰੇ ਲੋਕਾਂ ਨੇ ਵੀਹ ਲੱਖ ਤੋਂ ਜ਼ਿਆਦਾ ਜਿਹੜੀਆਂ ਪਟੀਸ਼ਨਾਂ ਉਹਦੇ ਉੱਪਰ ਦਾਇਰ ਕੀਤੀਆਂ ਨੇ। ਸੋ ਉਹ ਵੀ ਇੱਕ ਝੂਠੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਉਹ ਵੀ ਹੁਣੇ ਹੁਣੇ ਜਿਹੜੀ ਹੈ ਗੱਲ ਸਾਹਮਣੇ ਆਈ ਹੈ ਕਿ ਉਸ ਬੰਦੇ ਨੂੰ ਵੀ ਪੰਜਾਬੀਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਉਹ ਕਿਸੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਕੋਈ ਬੰਦਾ, ਉਸਨੇ ਜਿਹੜੀ ਅਫਵਾਹ ਬਣਾਈ ਸੀ, ਜਿਸ ਤੋਂ ਬਾਅਦ ਵਿੱਚ ਪੰਜਾਬੀਆਂ ਨੇ ਲਗਾਤਾਰ ਪਟੀਸ਼ਨਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਤਾਂ ਅੱਜ ਹੋਰ ਵੀ ਬਹੁਤ ਸਾਰੀਆਂ ਖਬਰਾਂ ਨੇ Punjab ਦੇ ਵਿੱਚ, ਬਹੁਤ ਸਾਰੇ ਲੋਕ ਜਿਹੜੇ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਜਾ ਰਹੇ ਨੇ। ਤਾਂ ਦੂਜੇ ਪਾਸੇ ਘੱਗਰ ਦਾ ਵੀ ਜਿਹੜਾ ਬੰਨ੍ਹ ਹੈ ਇੱਕ ਪਾਸੇ ਤੋਂ ਟੁੱਟਿਆ, ਜਿਸ ਨੇ ਲੋਕਾਂ ਦੇ ਘਰਾਂ ਦੇ ਵਿੱਚ ਕਾਫੀ ਜ਼ਿਆਦਾ ਤਬਾਹੀ ਮਚਾਈ ਹੈ। ਘੱਗਰ ਦੇ ਵੀ ਬਹੁਤ ਸਾਰੇ ਇਲਾਕੇ ਘੱਗਰ ਦੇ ਨਾਲ ਪ੍ਰਭਾਵਿਤ ਹੁੰਦੇ ਨੇ ਜਦੋਂ ਕਦੀ ਬੰਨ੍ਹ ਟੁੱਟ ਜਾਂਦਾ ਜਾਂ ਫਿਰ ਇਸ ਤਰ੍ਹਾਂ ਦੀ ਆਫਤ ਆਉਂਦੀ ਹੈ। ਜੇਕਰ ਪਾਣੀ ਦੀ ਗੱਲ ਕਰੀ ਜਾਵੇ, ਪਾਣੀ ਜਿਹੜਾ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਵਿੱਚੋਂ ਆ ਰਿਹਾ, ਬਿਆਸ ਦਰਿਆ ਪੂਰੇ ਉਫਾਨ 'ਤੇ ਹੈ। ਬਿਆਸ ਦਰਿਆ ਨੇ ਬਹੁਤ ਸਾਰੀਆਂ ਤਬਾਹੀਆਂ ਮਚਾਈਆਂ ਨੇ। ਕੱਲ੍ਹ ਪਠਾਨਕੋਟ ਦੇ ਵਿੱਚ ਬਹੁਤ ਸਾਰੇ ਜਿਹੜੇ ਬ੍ਰਿਜ ਨੇ, ਪੁਲ ਨੇ, ਕੁਝ ਕੁ ਪੁਰਾਣੇ ਪੁਲ ਨੇ, ਕੁਝ ਕੁ ਨਵੇਂ ਪੁਲਾਂ ਨੂੰ ਵੀ ਜਿਹੜਾ ਨੁਕਸਾਨ ਪਹੁੰਚਾਇਆ। ਤਾਂ ਅਸੀਂ ਤਸਵੀਰਾਂ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ, ਦੇਖ ਸਕਦੇ ਹੋ ਤੁਸੀਂ ਜਿਹੜੀਆਂ ਇਹ ਤਸਵੀਰਾਂ ਨੇ ਪਠਾਨਕੋਟ ਦੀਆਂ ਨੇ। ਚੱਕੀ ਪੁਲ ਹੈ ਜਿਸ ਨੂੰ ਕੱਲ੍ਹ ਪਾਣੀ ਨੇ ਤੋੜ ਦਿੱਤਾ ਗਿਆ। ਵੱਡੇ ਪੈਮਾਨੇ ਦੇ ਨਾਲ ਜਿਹੜਾ ਉੱਪਰੋਂ ਪਾਣੀ ਆਇਆ, ਹਜ਼ਾਰਾਂ ਹੀ ਕਿਊਸਕ ਜਿਹੜਾ ਪਾਣੀ ਹੈ ਪਹਾੜਾਂ ਦੇ ਵਿੱਚੋਂ ਆਇਆ। ਕੁਛ ਕੁ ਪਾਣੀ ਜਿਹੜੇ ਵੱਡੀਆਂ ਜਿਹੜੇ ਉੱਪਰ ਝੀਲਾਂ ਨੇ ਜਾਂ ਲੇਕਾਂ ਬਣੀਆਂ ਹੋਈਆਂ ਨੇ, ਡੈਮ ਬਣੇ ਹੋਏ ਨੇ, ਉੱਧਰੋਂ ਵੀ ਛੱਡਿਆ ਗਿਆ, ਤਾਂ ਉਹ ਪਾਣੀ ਜਿਹੜਾ ਆ ਕੇ Punjab ਦੇ ਉੱਪਰ ਹੀ ਉਸਨੇ ਮਾਰ ਕੀਤੀ। ਤਾਂ ਕੱਲ੍ਹ ਪਠਾਨਕੋਟ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਪਠਾਨਕੋਟ ਤੋਂ ਕਾਫੀ ਤਸਵੀਰਾਂ ਸਾਹਮਣੇ ਆਈਆਂ ਨੇ, ਇਲਾਕਾ ਕਾਫੀ ਜ਼ਿਆਦਾ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। ਉੱਥੇ ਹੀ ਅਲੱਗ-ਅਲੱਗ ਚਿਹਰਿਆਂ ਦੇ ਵੱਲੋਂ ਜਿਹੜੀ ਹੈ ਹੈਲਪ ਕੀਤੀ ਜਾ ਰਹੀ ਆ। ਸੋ ਇਹ ਹੁਣ ਦੇਖਣਾ ਹੋਵੇਗਾ ਕਿ Punjab ਦੇ ਵਿੱਚ ਜਿਹੜੀ ਆਫਤ ਹੈ, ਹੜ੍ਹ ਹੈ, ਇਹ ਕਦੋਂ ਤੱਕ Punjabi ਨੂੰ ਜਿਹੜਾ ਦੱਬ ਕੇ ਰੱਖਣਗੇ, ਕਦੋਂ ਜਿਹੜੀ ਹੈ ਠੱਲ ਪੈਂਦੀ ਹੈ। ਸੋ ਬਹੁਤ ਸਾਰੇ ਲੋਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲਗਾਤਾਰ ਲੋਕਾਂ ਦੀ ਜਿਹੜੀ ਮਦਦ ਹੈ ਉਹ ਕਰ ਰਹੇ ਨੇ। ਸੋ ਆਓ ਅਸੀਂ ਵੀ ਰਲ ਕੇ ਆਸ ਤੇ ਅਰਦਾਸ ਤੇ ਆਸ ਤੇ ਅਰਦਾਸ ਕਰੀਏ ਕਿ ਜਿਹੜੇ ਲੋਕ ਇਸ ਤਰ੍ਹਾਂ ਫਲੱਡ ਦੇ ਵਿੱਚ ਫਸੇ ਹੋਏ ਨੇ, ਪਰਮਾਤਮਾ ਉਹਨਾਂ ਨੂੰ ਛੇਤੀ ਤੋਂ ਛੇਤੀ ਸੁਖਾਲੇ ਕਰੀਏ, ਰਲ ਕੇ ਸਾਰੇ ਜਣੇ ਹੰਭਲਾ ਮਾਰੀਏ, ਕਿਉਂਕਿ ਇਹ ਜਿਹੜੀ ਆਫਤ ਹੈ ਕੁਦਰਤ ਦੀ ਆਫਤ ਹੈ। ਇਹ ਕੋਈ ਇਹ ਤਾਂ ਹੈ ਨਹੀਂ ਕਿ ਇਹ ਕੋਈ ਕਿਸੇ ਇੱਕ ਬੰਦੇ ਨੇ ਲਿਆਂਦੀ ਹੈ, ਕੁਦਰਤੀ ਆਫਤ ਹੈ, ਇਹਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਨਜਿੱਠਣਾ ਪਊਗਾ। ਸੋ ਆਓ ਰਲ ਕੇ ਅਰਦਾਸ ਕਰੀਏ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਕੱਲ੍ਹ ਬਹੁਤ ਸਾਰੇ ਲੋਕਾਂ ਦੇ ਜਿਹੜੇ ਘਰ ਹੈ, ਸੁਪਨਿਆਂ ਦੇ ਘਰ ਬਣਾਏ ਹੁੰਦੇ ਨੇ, ਉਹ ਢਹੇ ਨੇ। ਬਹੁਤ ਸਾਰੇ ਡੰਗਰ ਪਸ਼ੂ ਆ ਜਿਹੜੇ ਹੜ੍ਹ ਕੇ ਪਾਕਿਸਤਾਨ ਵਾਲੇ ਪਾਸੇ ਨੂੰ ਚੱਲ ਗਏ ਨੇ। ਸੋ ਇਸ ਤਰ੍ਹਾਂ ਦਾ ਜਿਹੜਾ ਨੁਕਸਾਨ ਹੈ ਇਹ ਇੱਕ ਪਰਿਵਾਰ ਨੂੰ, ਮਤਲਬ ਜਦੋਂ ਕਦੇ ਕਿਸੇ ਦਾ ਘਰ ਟੁੱਟ ਜਾਂਦਾ ਜਾਂ ਢਹਿ ਜਾਂਦਾ ਕੁਦਰਤੀ ਆਫਤਾਂ ਦੇ ਨਾਲ, ਤਾਂ ਪਰਿਵਾਰ ਨੂੰ ਲਗਾਤਾਰ ਸਟੈਂਡ ਹੋਣ ਦੇ ਲਈ ਦਸ ਤੋਂ ਪੰਦਰਾਂ ਸਾਲ ਲੱਗ ਜਾਂਦੇ ਨੇ। ਸੋ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਹੈ ਪੰਜਾਬੀਆਂ ਨੇ ਜਿਹੜਾ ਜਰਿਆ ਸੀ, ਤਾਂ ਇਸ ਵਾਰ ਫਿਰ ਜਿਹੜਾ ਕਾਫੀ ਨੁਕਸਾਨ ਹੈ ਪੰਜਾਬੀਆਂ ਦਾ ਹੋਇਆ। ਸੋ ਅਸੀਂ ਸਰਕਾਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਜਿਹੜੀ ਹੈ ਮਦਦ ਕੀਤੀ ਜਾਵੇ।